ਸਮਾਜਵਾਦੀ ਪਾਰਟੀ ਦੀ ਸੰਸਦ ਮੈਂਬਰ Jaya Bachchan ਅਤੇ ਚੇਅਰਮੈਨ Jagdeep Dhankhar ਵਿਚਾਲੇ ਰਾਜ ਸਭਾ ਦੇ ਵਿੱਚ ਤਿੱਖੀ ਤਕਰਾਰ ਹੋਈ। ਵਿਵਾਦ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਰਾਜ ਸਭਾ ਤੋਂ ਵਾਕਆਊਟ ਕਰ ਦਿੱਤਾ। ਜਇਆ ਨੂੰ ਜਇਆ ਅਮਿਤਾਭ ਬੱਚਨ ਕਹੇ ਜਾਣ ਤੇ ਉਹਨਾਂ ਨੇ ਇਤਰਾਜ਼ ਕੀਤਾ। ਸਮਾਜਵਾਦੀ ਪਾਰਟੀ ਦੀ ਸੰਸਦ ਮੈਂਬਰ Jaya Bachchan ਨੇ ਵਿਰੋਧੀ ਧਿਰ ਦੇ ਨੇਤਾ ਮੱਲਿਕਾ ਅਰਜੁਨ ਖੜਗੇ ਖਿਲਾਫ ਭਾਜਪਾ ਦੇ ਸੰਸਦ ਮੈਂਬਰ ਘਨਸ਼ਿਆਮ ਤਿਵਾੜੀ ਦੀ ਟਿੱਪਣੀ ਨੂੰ ਲੈ ਕੇ ਹੋਈ ਬਹਿਸ ਤੋਂ ਬਾਅਦ ਉਪ ਰਾਸ਼ਟਰਪਤੀ ਤੇ ਰਾਜ ਸਭਾ ਦੇ ਚੇਅਰਮੈਨ Jagdeep Dhankhar ਨੂੰ ਮਾਫੀ ਮੰਗਣ ਲਈ ਕਿਹਾ। ਜਇਆ ਨੇ ਚੇਅਰਮੈਨ ਦੇ ਬੋਲਣ ਦੇ ਲਹਿਜੇ ਤੇ ਇਤਰਾਜ਼ ਜਤਾਉਂਦਿਆਂ ਕਿਹਾ ਕਿ ਮੈਂ ਚੇਅਰ ਵੱਲੋਂ ਵਰਤੀ ਗਈ ਸੁਰ ਤੇ ਇਤਰਾਜ਼ ਕੀਤਾ ਹੈ। ਅਸੀਂ ਸਕੂਲੀ ਬੱਚੇ ਨਹੀਂ ਹਾਂ, ਸਾਡੇ ਵਿੱਚੋਂ ਕੁਝ ਸੀਨੀਅਰ ਸਿਟੀਜ਼ਨ ਹਨ। ਮੈਂ ਇਸ ਸੁਰ ਤੋਂ ਪਰੇਸ਼ਾਨ ਹਾਂ ਤੇ ਖਾਸ ਕਰਕੇ ਜਦੋਂ ਵਿਰੋਧੀ ਧਿਰ ਦੇ ਨੇਤਾ ਬੋਲਣ ਲਈ ਖੜੇ ਹੋਏ ਤਾਂ ਉਹਨਾਂ ਨੇ ਮਾਈਕ ਬੰਦ ਕਰ ਦਿੱਤਾ। ਇਸ ਤੇ ਚੇਅਰਮੈਨ Jagdeep Dhankhar ਨੇ ਕਿਹਾ ਕਿ ਤੁਸੀਂ ਮੇਰੇ ਲਹਿਜੇ ਤੇ ਸਵਾਲ ਕਰ ਰਹੇ ਹੋ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਦਨ ਦੇ ਆਗੂ ਜੇਪੀ ਨੱਡਾ ਨੇ ਇਸ ਸਾਰੀ ਘਟਨਾ ਤੇ ਨਿੰਦਾ ਮਤਾ ਪਾਸ ਕੀਤਾ।